ਅੱਜ ਅਸੀਂ ਜਿਹੜੇ ਜਿੱਥੇ ਆਏ ਹਾਂ, ਇਹਨੂੰ ਪੜਛ ਡੈਮ ਕਹਿੰਦੇ ਆ। ਆਲਮੋਸਟ 1990, 91, 92, 93 ਚ ਵਰਲਡ ਬੈਂਕ ਦੀ ਸਹਾਇਤਾ ਦੇ ਨਾਲ ਇਹ ਡੈਮ ਬਣਿਆ ਸੀ। ਔਰ ਜਦ ਇਹ ਡੈਮ ਬਣਿਆ, ਇੱਥੇ ਪੜਛ, ਛੋਟੀ ਪੜਛ, ਵੱਡੀ ਪੜਛ, ਨਾਡਾ, ਸਿਉਂਕ, ਇਹਨਾਂ ਪਿੰਡਾਂ ਦੇ ਜ਼ਿੰਦਗੀ ਭਾਗ ਬਦਲ ਗਏ। ਇੱਥੇ ਪਹਿਲੇ ਬੰਜਰ ਜ਼ਮੀਨ ਸੀਗੀ। ਇਸ ਪੜਛ ਡੈਮ ਬਣਨ ਕਰਕੇ ਉਸ ਬੰਜਰ ਜ਼ਮੀਨ 'ਚ ਕਣਕ ਵੀ ਲੱਗ ਗਈ, ਜੀਰੀ ਵੀ ਲੱਗ ਗਿਆ, ਮੱਕਾ ਵੀ ਲੱਗ ਗਿਆ, ਲੋਕਾਂ ਦੇ ਇਨਕਮ ਸ਼ੁਰੂ ਹੋ ਗਈ, ਕਿਉਂਕਿ ਇੱਥੇ ਪਾਣੀ ਦਾ ਬੋਰ ਬਹੁਤ ਥੱਲੇ ਹੁੰਦਾ ਹੈ। ਇਹ ਗਰੀਬ ਇਲਾਕਾ ਹੈ ਤੇ ਲੋਕ ਮੋਟਰ ਲਗਾਉਣਾ ਅਫੋਰਡ ਨਹੀਂ ਕਰ ਸਕਦੇ, ਸਮਰਸੀਬਲ ਪੰਪ ਲਗਾਉਣਾ ਅਫੋਰਡ ਨਹੀਂ ਕਰ ਸਕਦੇ। ਤੇ ਪੜਛ ਡੈਮ ਜਿਹੜਾ ਹੈ, ਇਸ ਇਲਾਕੇ ਦੀ ਜਿਹੜੀ ਕਹਿੰਦੇ ਨਾ ਪ੍ਰੋਸਪੈਰਿਟੀ ਦਾ ਕਾਰਨ ਬਣ ਗਿਆ। ਪਰ ਹੋਇਆ ਕਿਆ ਕਿ ਜਿਹੜੀ ਸਾਡੇ ਸਰਕਾਰੀ ਡਿਪਾਰਟਮੈਂਟ ਹੈ, ਚਾਹੇ ਇਰੀਗੇਸ਼ਨ ਡਿਪਾਰਟਮੈਂਟ ਹੈ, ਚਾਹੇ ਉਹ ਮਾਈਨਿੰਗ ਡਿਪਾਰਟਮੈਂਟ ਹੈ, ਉਹਨਾਂ ਦੀ ਅਣਗਹਿਲੀ ਕਰਕੇ ਅੱਜ ਇਹ ਜਿੱਥੇ ਅਸੀਂ ਖੜ੍ਹੇ ਹਾਂ, ਥੱਲੇ ਕੈਮਰੇ ਕਰਕੇ ਦੇਖੋ, ਜਿੱਥੇ ਖੜ੍ਹੇ ਹਾਂ, ਇੱਥੇ ਘੱਟ ਤੋਂ ਘੱਟ 15 ਮੀਟਰ ਦੀ ਜਾਂ 50 ਫੁੱਟ ਦੀ ਜਿਹੜੀ ਹੈ ਇੱਥੇ ਗਾਦ ਹੈ। ਤੇ ਜੇ 50 ਫੁੱਟ ਦੀ ਗਾਦ ਨਾ ਹੋਵੇ ਤੇ ਇਸ ਵਕਤ ਇੱਥੇ ਪਾਣੀ ਭਰਿਆ ਹੁੰਦਾ। ਪਿੱਛੇ ਤੁਸੀਂ ਦੇਖਿਆ ਹੈ, ਦਿਖਾਇਆ ਵੀ ਤੁਹਾਨੂੰ ਅਸੀਂ ਕਿ ਕਿੱਥੇ ਸੇਮ ਕਰਕੇ ਇੱਥੇ ਪਾਣੀ ਆ ਰਿਹਾ। ਜੇ 10 ਫੁੱਟ ਤੇ ਇੱਥੇ ਪਾਣੀ ਆ ਸਕਦਾ ਹੈ ਤੇ ਜੇ 50 ਫੁੱਟ ਦੀ ਗਾਦ ਹਟਾ ਦਿਓ, ਇੱਥੇ ਹਮੇਸ਼ਾ ਹੀ ਪਾਣੀ ਰਹਿਣਾ ਹੈ। ਤੇ ਜੇ ਪਾਣੀ ਰਹੇਗਾ ਤੇ ਲੋਕਾਂ ਨੂੰ ਪਾਣੀ ਮਿਲੇਗਾ, ਡੰਗਰਾਂ ਨੂੰ ਮਿਲੇਗਾ, ਪਸ਼ੂਆਂ ਨੂੰ ਮਿਲੇਗਾ। ਸੋ ਇਹ ਸਰਕਾਰ ਦੀ ਬਹੁਤ ਵੱਡੀ ਅਣਗਹਿਲੀ ਹੈ ਕਿ ਜਦ ਤੋਂ ਇਹ ਡੈਮ ਬਣਿਆ, ਤਦ ਤੋਂ ਇੱਥੇ ਸਿਲਟ ਰਿਮੂਵ ਨਹੀਂ ਕੀਤੀ। ਦੂਸਰਾ, ਸਿਲਟ ਰਿਮੂਵ ਨਹੀਂ ਹੋਈ, ਸੋਕਾ ਪੈ ਗਿਆ। ਇਹ ਪਿਛਲੇ 3 ਸਾਲ 'ਚ ਦੂਜੀ ਤੀਜੀ ਵਾਰ ਹੋ ਰਿਹਾ। ਜਿਹੜੀ ਇੱਥੇ ਵਾਈਲਡ ਲਾਈਫ ਹੈਗੀ ਹੈ, ਉਹਨਾਂ ਨੂੰ ਵੀ ਖਤਰਾ ਹੋ ਗਿਆ। ਇੱਥੋਂ ਨੀਲ ਗਾਏ ਹੈਗੀ ਹੈ, ਸਾਂਬਰ ਹੈਗਾ ਜਾਂ ਹੋਰ ਇੱਥੇ ਜਾਨਵਰ ਜਿਹੜੇ ਹੈ, ਇਹ ਤੇ ਪਹਾੜਾਂ ਥੱਲੇ ਆਉਂਦੇ ਨੇ, ਉਹਨਾਂ ਦੇ ਪੈਰ ਵਿੱਚ ਫਸ ਜਾਂਦੇ ਨੇ ਔਰ ਪੈਰ ਵਿੱਚ ਫਸਣ ਕਰਕੇ ਹੱਡੀਆਂ ਟੁੱਟ ਜਾਂਦੀਆਂ ਨੇ ਔਰ ਜਾਨਵਰ ਦੀ ਕੋਈ ਹੱਡੀ ਟੁੱਟ ਜੇ, ਉਹ ਚੱਲ ਨਹੀਂ ਸਕਦਾ ਤੇ ਕੁੱਤੇ ਉਹਨੂੰ ਨੋਚ ਕੇ ਖਾ ਲੈਂਦੇ ਨੇ। ਸੋ ਵਾਈਲਡ ਲਾਈਫ ਕੰਜ਼ਰਵੇਸ਼ਨ ਡਿਪਾਰਟਮੈਂਟ ਜਿਹੜਾ ਹੈਗਾ, ਉਹਦੀ ਵੀ ਬਹੁਤ ਵੱਡੀ ਅਣਗਹਿਲੀ ਹੈ। ਇੱਥੇ 650 ਦੇ ਕਰੀਬ ਜਿਹੜਾ ਹੈਗਾ ਅੰਦਾਜ਼ਾ, ਪਿੰਡ ਦੇ ਸਾਨੂੰ ਲੋਕ ਦੱਸਦੇ ਨੇ, ਨਾਡਾ ਦੇ, ਪੜਛ ਦੇ ਲੋਕ ਦੱਸਦੇ ਨੇ ਸਾਨੂੰ, ਛੋਟੀ ਪੜਛ, ਵੱਡੀ ਪੜਛ ਵਾਲੇ, ਕਿ ਇੱਥੇ 650 ਦੇ ਕਰੀਬ ਜਾਨਵਰ ਜਿਹੜਾ ਹੈਗਾ, ਉਹਦੀ ਡੈਥ ਹੋ ਚੁੱਕੀ ਹੈ। ਅਸੀਂ ਤੁਹਾਨੂੰ ਪਿੱਛੇ ਜਾ ਕੇ ਦਿਖਾਇਆ ਵੀ ਹੈ। ਇਹਦੇ ਨਾਲ ਨਾਲ ਜਿਹੜਾ ਹੈਗਾ, ਇੱਥੇ ਇੱਕ ਹੋਰ ਬਹੁਤ ਵੱਡਾ ਜਿਹੜਾ ਹੈ ਖਤਰਾ ਬਣਦਾ ਜਾ ਰਿਹਾ ਹੈ। ਖਤਰਾ ਇਹ ਬਣਦਾ ਜਾ ਰਿਹਾ ਹੈ ਕਿ ਅੱਜ ਇਹ ਪਾਣੀ ਸਿਲਟ ਜਿਹੜੀ ਹੈ 15 ਫੀਟ ਤੇ ਆ ਗਈ ਹੈ, 15 ਮੀਟਰ ਤੇ ਆ ਗਈ ਹੈ, 50 ਫੀਟ ਤੇ ਆ ਗਈ ਹੈ। ਤੇ ਜੇ ਪਾਣੀ ਇਹਦਾ ਵੱਧਦਾ ਹੈ ਤੇ ਬਾਂਧ ਟੁੱਟ ਸਕਦਾ ਹੈ। ਤੇ ਜੇ ਇਹਦੀ ਪਾਣੀ ਦੀ ਨਿਕਾਸੀ ਖੱਬੇ ਪਾਸੋਂ ਨੈਚੁਰਲ ਹੈਗੀ, ਜੇ ਉਹ ਵੀ ਬੰਦ ਹੋ ਜਾਵੇ ਤੇ ਇੱਥੇ ਪਾਣੀ ਦਾ ਅੱਗੇ ਫਲੱਡ ਦਾ ਖਤਰਾ ਬਣਦਾ ਹੈ। ਤੇ ਇਹ ਸਭ ਵਾਸਤੇ ਜ਼ਿੰਮੇਵਾਰ ਜੇ ਕੋਈ ਹੈਗਾ, ਇਰੀਗੇਸ਼ਨ ਡਿਪਾਰਟਮੈਂਟ ਜ਼ਿੰਮੇਵਾਰ ਹੈਗਾ, ਉਹਦੇ ਨਾਲ ਮਾਈਨਿੰਗ ਡਿਪਾਰਟਮੈਂਟ ਜ਼ਿੰਮੇਵਾਰ ਹੈਗਾ ਔਰ ਉਹਦੇ ਨਾਲ ਨਾਲ ਜਿਹੜੀ ਇੱਥੇ ਵਾਈਲਡ ਲਾਈਫ ਜਿਹੜੀ ਘਾਣ ਹੋ ਰਿਹਾ, ਉਹਦੇ ਲਈ ਵਾਈਲਡ ਲਾਈਫ ਕੰਜ਼ਰਵੇਸ਼ਨ ਡਿਪਾਰਟਮੈਂਟ ਜ਼ਿੰਮੇਵਾਰ ਹੈ। ਮੇਰੀ ਸਰਕਾਰ ਤੋਂ ਇੰਨੀ ਮੰਗ ਹੈ, ਮਾਨ ਸਾਹਿਬ ਤੋਂ ਮੰਗ ਹੈ, ਮੁੱਖ ਮੰਤਰੀ ਸਾਹਿਬ ਤੋਂ, ਕਿ ਇੱਥੇ ਜਿਹੜੀ ਵਾਈਲਡ ਲਾਈਫ ਦਾ ਘਾਣ ਹੋਇਆ, 650 ਤੋਂ ਉੱਪਰ ਜਿਹੜੇ ਜਾਨਵਰ ਦੀ ਡੈਥ ਹੋਈ ਹੈ, ਉਸ ਡੈਥ ਦੇ ਜ਼ਿੰਮੇਵਾਰੀ ਫਿਕਸ ਕਰਦੇ ਹੋਏ ਇਰੀਗੇਸ਼ਨ ਡਿਪਾਰਟਮੈਂਟ ਦੇ ਅਫਸਰਾਂ, ਵਾਈਲਡ ਲਾਈਫ ਕੰਜ਼ਰਵੇਸ਼ਨ ਡਿਪਾਰਟਮੈਂਟ ਦੇ ਅਫਸਰਾਂ ਤੇ ਮਾਈਨਿੰਗ ਵਾਲੇ ਜਿਹੜੇ ਇੱਥੇ ਸਫਾਈ ਨਹੀਂ ਕਰਨ ਦੇ, ਤਿੰਨਾਂ ਦੇ ਅਫਸਰਾਂ, ਕੰਸਰਨ ਅਫਸਰਾਂ ਦੇ ਉੱਪਰ ਜਿਹੜੇ ਹੈਗੇ ਆ ਇਹ ਜਾਨਵਰਾਂ ਦੀ ਡੈਥ ਦੇ ਪਰਚੇ ਦਰਜ ਹੋਣੇ ਚਾਹੀਦੇ ਨੇ। ਅਸੀਂ ਵਰਲਡ ਓਵਰ ਜਿਹੜਾ ਹੈ ਵਾਈਲਡ ਲਾਈਫ ਕੰਜ਼ਰਵੇਸ਼ਨ ਵਾਸਤੇ ਜਿਹੜਾ ਹੈਗਾ ਸਰਕਾਰ ਪੈਸਾ ਖਰਚ ਕਰਦੀ ਹੈ, ਅਮਰੀਕਾ ਕਰਦਾ ਹੈ, ਕੈਨੇਡਾ ਕਰਦਾ ਹੈ, ਸਾਨੂੰ ਵਰਲਡ ਤੋਂ ਗ੍ਰਾਂਟ ਆਉਂਦੀ ਹੈ ਔਰ ਦੂਜੇ ਪਾਸੇ ਸਾਡੇ ਅਫਸਰਾਂ ਦੀ ਅਣਗਹਿਲੀ ਕਰਕੇ ਇੱਥੇ ਵਾਈਲਡ ਲਾਈਫ ਜਿਹੜੀ ਹੈ ਉਹਦਾ ਘਾਣ ਹੋ ਰਿਹਾ, ਉਹਨਾਂ ਦੇ ਉੱਪਰ ਇਹਨਾਂ ਦੇ ਪਰਚੇ ਦਰਜ ਹੋਣੇ ਚਾਹੀਦੇ ਨੇ। ਦੂਸਰਾ, ਬੜੀ ਹੈਰਾਨੀ ਦੀ ਗੱਲ ਹੈ, ਤੁਸੀਂ ਦੇਖਿਆ ਹੋਣਾ ਇੱਥੇ ਲੋਕਾਂ ਨੇ ਟੋਏ ਪੱਟੇ ਹੋਏ ਆ, ਉਹਦੇ ਤਰਪਾਲਾਂ ਵੀ ਪਾਈਆਂ, ਪਾਣੀ ਵੀ ਭਰ ਰਹੇ ਨੇ। 4-5 ਦਿਨ ਤੋਂ ਲਗਾਤਾਰ ਇੱਥੇ ਲੋਕ ਸੇਵਾ ਕਰਦੇ ਨੇ, ਨਾਡੇ ਦੇ ਲੋਕ ਨੇ, ਪੜਛ ਦੇ ਲੋਕ ਨੇ। ਰੀਲਾਂ ਵਾਇਰਲ ਹੋਣ ਕਰਕੇ ਚੰਡੀਗੜ੍ਹ, ਧਨਾਸ, ਮਣੀ ਮਾਜਰਾ, ਦੂਰ ਦੂਰ ਤੋਂ ਲੋਕ ਇੱਥੇ ਜਿਹੜੀ ਹੈ ਟੈਂਕਰ ਦੀ ਸੇਵਾ ਦਿੰਦੇ ਪਏ ਨੇ। ਔਰ ਅੱਜ ਇੱਥੇ ਅਫਸਰ ਆਏ, ਇਰੀਗੇਸ਼ਨ ਡਿਪਾਰਟਮੈਂਟ ਦੇ ਅਫਸਰ ਆਏ, ਉਹਨਾਂ ਨੇ ਉਹ ਸੇਵਾ ਵੀ ਬੰਦ ਕਰਾਤੀ। ਉਹ ਸੇਵਾ ਇਸ ਕਰਕੇ ਕਰਦੇ ਸੀ ਵੀ ਡੈਮ ਦੇ ਜਿਹੜਾ ਕਿਨਾਰਾ ਬਣਦਾ ਹੈ, ਉੱਥੇ ਪਾਣੀ ਦੀ ਬਣਾ ਕੇ, ਖੱਡੇ ਜਿਹੇ ਬਣਾ ਕੇ, ਖਾਲਾਂ ਜਿਹੀ ਬਣਾ ਕੇ ਕਰ ਦੇਣ, ਤਾਂ ਕਿ ਜਿਹੜਾ ਜਾਨਵਰ ਆਂਦਾ ਹੈ ਉੱਥੋਂ ਪਾਣੀ ਪੀ ਕੇ ਵਾਪਸ ਚੱਲ ਜਾਏ, ਇਹ ਡੈਮ ਦੀ ਗਾਦ ਦੇ ਵਿੱਚ ਆ ਕੇ ਨਾ ਫਸੇ। ਤੇ ਇਹਨਾਂ ਨੇ ਅੱਜ ਉਹ ਵੀ ਬੰਦ ਕਰਾਤਾ। ਤੇ ਮੇਰੀ ਬੇਨਤੀ ਹੈ ਅਫਸਰਾਂ ਨੂੰ ਕਿ ਇਹ ਜਿਹੜਾ ਲੋਕ ਸੇਵਾ ਕਰ ਰਹੇ ਹੈ ਉਹਨੂੰ ਜਿਹੜਾ ਹੈਗਾ ਉਹਨੂੰ ਬੰਦ ਨਾ ਕਰੋ। ਔਰ ਦੂਸਰਾ, ਪੁਨਹ ਮੇਰੀ ਦੁਬਾਰਾ ਬੇਨਤੀ ਹੈ ਮਾਨ ਸਾਹਿਬ ਨੂੰ, ਮੁੱਖ ਮੰਤਰੀ ਮਾਨ ਸਾਹਿਬ ਨੂੰ, ਕਿ ਜਿਹੜੇ ਇਸ ਇਲਾਕੇ ਦੇ ਅਫਸਰ ਨੇ ਇਰੀਗੇਸ਼ਨ ਡਿਪਾਰਟਮੈਂਟ ਦੇ, ਵਾਈਲਡ ਲਾਈਫ ਕੰਜ਼ਰਵੇਸ਼ਨ ਦੇ ਔਰ ਮਾਈਨਿੰਗ ਦੇ, ਉਹਨਾਂ ਦੇ ਉੱਪਰ ਜਿਹੜਾ ਹੈਗਾ ਇਹ 650 ਜਾਨਵਰਾਂ ਦੀ ਮੌਤ ਦਾ ਪਰਚਾ ਦਰਜ ਹੋਣਾ ਚਾਹੀਦਾ।